ਸੁਧਾਰ ਕਰਨਾ ਪੈਣਾ ਭਰਾਵੋ ਭੈਣੋ, ਆਪਣੇ ਸੁਭਾਅ ਨੂੰ, ਆਪਣੀਆਂ ਹੈਬਿਟਸ ਜਿਹੜੀਆਂ ਨੇ, ਆਪਣੀਆਂ ਆਦਤਾਂ ਜਿਹੜੀਆਂ ਨੇ, ਉਹਨਾਂ ਨੂੰ ਬਦਲਣਾ ਪਏਗਾ। ਲੇਂਝਪੁਣਾ ਖਤਮ ਕਰਨਾ ਪਊ। ਲੇਂਝਪੁਣਾ ਕਈ ਨਾ ਬਹੁਤ ਲੇਂਝ ਲੇਂਝ ਬੰਦੇ ਹੁੰਦੇ ਆ, ਬੇਸਬਰੇ, ਬੇਸਬਰੇ, ਹਰ ਚੀਜ਼ ਵਿੱਚ ਬੇਸਬਰੇ। ਤੁਸੀਂ ਨੋਟ ਕਰਕੇ ਵੇਖੋ, ਕਈ ਬੰਦਿਆਂ ਨੂੰ ਸਾਹਮਣੇ ਰੋਟੀ ਪਾਣੀ ਰੱਖ ਦਿਓ, ਪ੍ਰਸ਼ਾਦਾ ਬਣਿਆ, ਕਈ ਐ ਬੰਦਿਆਂ ਵਾਂਗੂ ਵੀ ਠੀਕ ਹੈ ਦੋ ਛਕ ਲੈ, ਤਿੰਨ, ਭਾਵੇਂ ਚਾਰ ਖਾ ਲਵੇ। ਕਈ ਬੰਦੇ ਵੇਖਣਗੇ, ਉਹਨਾਂ ਨੂੰ ਦੇ ਦਿਓ ਕੜਛੀ, ਇਕੱਲੇ ਹੀ ਚਾਰ ਕੌਲੀਆਂ ਭਰ ਲੂ, ਦੂਜੇ ਲਈ ਕੱਖ ਬਚੇ ਨਾ ਬਚੇ। ਬੇਸਬਰੇ, ਇੱਕ ਸਬਰ ਚ ਰਹਿਣ ਵਾਲੇ ਬੰਦੇ। ਘਰ ਵਾਲੀ ਹੈ, ਵਿਆਹ ਦਿੱਤਾ, ਕਿਸੇ ਨੇ ਧੀ ਦਿੱਤੀ ਹੈ ਸਾਨੂੰ, ਮਾੜੀ ਹੈ ਚੰਗੀ ਹੈ, ਬੱਚਾ ਹੋ ਗਿਆ, ਸਰੀਰ ਭਾਰਾ ਹੋ ਗਿਆ, ਜਿਸ ਤਰ੍ਹਾਂ ਦੀ ਵੀ ਹੈ, ਪਰ ਕਈ ਬੇਸਬਰੇ ਹੈ, ਇੱਕ ਤੇ ਗੁਜ਼ਾਰਾ ਨਹੀਂ ਕਰਦੇ, ਸਬਰ ਨਹੀਂ। ਅਸਲ 'ਚ ਇਹ ਮਨੋਦਸ਼ਾ ਸਾਡੀ ਇਦਾਂ ਦੀ ਹੈ, ਇਦਾਂ ਦਾ ਮਾਈਂਡ ਬਣਿਆ ਹੋਇਆ, ਆਪੇ ਤੇ ਕੰਟਰੋਲ ਨਹੀਂ, ਆਊਟ ਆਫ ਕੰਟਰੋਲ ਹੋ ਰਿਹਾ। ਵਿਵੇਕ ਚਾਹੀਦਾ ਸੀ, ਇਮੋਸ਼ਨਲੀ ਇੰਟੈਲੀਜੈਂਟ ਚਾਹੀਦੇ ਸੀ ਅਸੀਂ, ਆਪਣੇ ਜਜ਼ਬਾਤਾਂ ਤੇ ਕਾਬੂ ਪਾ ਕੇ ਰੱਖਦੇ। ਜਿੱਥੇ ਜਿੱਥੇ ਵੱਧਦਾ ਇਹਨੂੰ ਕਾਬੂ ਰੱਖੋ ਯਾਰ। ਗੁੱਸਾ ਵੱਧ ਜਾਂਦਾ ਕਈ ਵਾਰੀ, ਕ੍ਰੋਧ ਵੱਧ ਜਾਂਦਾ ਹੈ, ਕਾਮ ਵੱਧਦਾ ਹੈ, ਲੋਭ ਵੱਧਦਾ ਹੈ, ਜੀਭ ਦੇ ਚਸਕੇ ਵੱਧ ਜਾਂਦੇ ਨੇ, ਪਰ ਇਹਨਾਂ ਤੇ ਕਾਬੂ ਪਾ ਕੇ ਰੱਖਣਾ ਪੈਂਦਾ ਹੈ, ਆਪਣੇ ਆਪ ਨੂੰ ਕੰਟਰੋਲ ਕਰਨਾ ਪੈਂਦਾ ਹੈ, ਨਹੀਂ ਤੇ ਬੜੀ ਪ੍ਰੋਬਲਮ ਕਰਨਗੇ। ਬੇਸਬਰੇ ਨਾ ਹੋਇਓ ਕਦੇ, ਆਪਣੇ ਆਪ ਨੂੰ ਬੰਨਣਾ ਆਪ ਪੈਣਾ ਭਰਾਵਾ। ਸਬਰ ਹੈ ਨਾ ਜਿਹੜਾ, ਇਹ ਤੈਨੂੰ ਪੈਦਾ ਕਰਨਾ ਪੈਣਾ, ਤੂੰ ਕਰ ਸਕਦਾ। ਇਹ ਤੇਰੀ ਰਿਪੇਅਰ ਹੈ ਜਿਹੜੀ, ਬਾਹਰ ਗੱਡੀ ਖਰਾਬ ਹੋ ਜਾਂਦੀ ਹੈ, ਰਿਪੇਅਰ ਕੋਈ ਹੋਰ ਕਰ ਦਿੰਦਾ, ਕੱਪੜਾ ਖਰਾਬ ਹੋ ਗਿਆ ਕਿਸੇ ਹੋਰ ਨੇ ਠੀਕ ਕਰ ਦੇਣਾ। ਇਹ ਜਿਹੜਾ ਆ ਦਿਮਾਗ ਹੈ, ਇਹ ਜਿਹੜੇ ਬੇਸਬਰੇ ਕੰਮ ਕਰਦੇ ਆ ਅਸੀਂ, ਇਹ ਰਿਪੇਅਰ ਸਾਨੂੰ ਆਪ ਕਰਨੀ ਪੈਣੀ ਆਪਣੀ, ਕਰ ਲਈਦੀ ਹੈ। ਮੈਂ ਨਾ ਪਿੱਛੇ ਜੇ ਇੱਥੇ ਪਿਛਲੇ ਸੋਮਵਾਰ ਦੀ ਖੌਰੇ ਗੱਲ ਹੈ, ਤੇ ਸਾਡੇ ਇੱਥੇ ਉਗਰਾਹੀ ਕਰਦੇ ਬੰਦੇ, ਜਿਵੇਂ ਕਣਕ ਵਗੈਰਾ ਹੁੰਦੀ ਹੈ, ਪਿੰਡਾਂ ਵਾਲੇ ਫੋਨ ਕਰ ਦਿੰਦੇ ਵੀ ਸਾਡੇ ਇੱਥੇ ਕਣਕ ਹੈ, ਤੇ ਬੰਦੇ ਆ ਕੇ ਕਣਕ ਲੈ ਜਾਣ, ਜੀਰੀ ਲੈ ਜਾਣ। ਲੰਗਰਾਂ ਦੇ ਵਿੱਚ ਚੌਲਾਂ ਦੀ ਵੀ ਲੋੜ ਹੁੰਦੀ ਹੈ ਤੇ ਆਟੇ ਦੀ ਵੀ ਜ਼ਰੂਰਤ ਪੈਂਦੀ ਹੈ, ਤੇ ਜਿਹੜੇ ਜਿਹੜੇ ਫੋਨ ਕਰਦੇ ਉੱਥੇ ਉੱਥੇ ਲੈ ਆਉਂਦੇ ਆ ਜਾ ਕੇ। ਤੇ ਸਮਾਣੇ ਏਰੀਏ ਦੇ ਵਿੱਚੋਂ ਸੀ ਉਹ ਬਾਪੂ ਸੀ, ਬਲਿਹਾਰ ਸਿੰਘ ਸੀ ਉਹਦਾ ਨਾਮ।
ਉਹਨਾਂ ਦੀ ਆਪਸ 'ਚ ਦੋ ਗਰੁੱਪ ਬਣ ਗਏ, ਦਲ ਬਣਿਆ ਸਮਾਣੇ ਦਾ, ਉਹਨਾਂ ਦਾ ਆਪਸ 'ਚ ਗਰੁੱਪ ਬਣ ਗਿਆ, ਦੋ ਬਣ ਗਏ। ਤੇ ਉਹ ਆਪਸ 'ਚ ਮਾੜੀ ਮਾੜੀ ਉਹਨਾਂ ਦੀ ਚੱਲਦੀ ਰਹਿੰਦੀ ਹੈ ਰੜਕ ਜੀ, ਮਾੜੀ ਮਾੜੀ ਚੱਲਦੀ ਰਹਿੰਦੀ। ਮੈਨੂੰ ਬੁਲਾ ਲਿਆ ਇੱਥੇ ਹੀ, ਮੈਂ ਆਖਿਆ ਆ ਜਾਓ, ਮੈਂ ਬੈਠਾ। ਉਹ ਆਪਸ 'ਚ ਥੋੜਾ ਥੋੜਾ ਕਰ ਰਹੇ ਆਪਸ 'ਚ, ਇਹ ਐਂ ਕਰਦੇ ਨੇ, ਐਂ ਕਰਦੇ ਨੇ। ਉਹ ਬਾਪੂ ਸੀ ਸੱਠ ਕੁ ਸਾਲ ਦਾ, ਬਜ਼ੁਰਗ ਹੈ, ਚਲੋ ਸੱਠ ਸਾਲ ਦਾ ਹੈਗਾ, ਮੇਰੇ ਕੋਲ ਬੈਠਾ ਇਦਾਂ। ਮੈਂ ਇਕੱਠੇ, ਮੈਂ ਕਿਹਾ ਚਲੋ ਤੁਸੀਂ ਛੱਡੋ ਯਾਰ, ਆਪਣਾ ਇਦਾਂ ਠੀਕ ਰੱਖ ਰਿਹਾ ਕਰੋ ਆਪਸ ਵਿੱਚ, ਮੈਂ ਇਦਾਂ ਗੱਲ ਕਰਦਾ। ਉਹ ਕਹਿੰਦਾ ਬਾਪੂ ਮੇਰਾ ਸਾਡਾ ਹੁਣ ਇੱਥੇ ਵੜਨ ਨੂੰ ਜੀ ਨਹੀਂ ਕਰਦਾ, ਸਾਡਾ ਆਉਣ ਨੂੰ ਜੀ, ਐਂ ਕਹਿਤਾ ਉਹਨੇ। ਮੈਂ ਕਹਿ ਰਿਹਾ ਬਾਪੂ, ਬਾਪੂ ਜੀ ਗੱਲ ਸੁਣੋ, ਐਦਾਂ ਨਾ ਤੁਸੀਂ ਕਰੋ, ਤੁਹਾਡੀ ਆਪਸ 'ਚ ਹੈ, parmeshar diwar ਨਾਲ ਕਾਹਦਾ ਰੋਸਾ ਹੈ ਤੁਹਾਡਾ, ਤੁਹਾਡੀ ਆਪਸ 'ਚ ਹੈ। ਨਹੀਂ ਨਹੀਂ ਬਸ ਬਸ। ਉਹ ਫੇਰ ਉੱਚੀ ਸੁਰ ਉੱਚੀ ਰੱਖੀ ਬਾਪੂ ਨੇ, ਥੋੜੀ ਜਿਹੀ ਸੁਰ ਉੱਚੀ ਰੱਖੀ। ਮੈਂ ਬਾਪੂ ਜੀ, ਬਾਪੂ ਜੀ ਤੋਂ ਫਿਰ ਮੈਂ ਕਹਿੰਦਾ ਬਾਪੂ ਤੂੰ ਚੁੱਪ ਕਰ, ਮੇਰੀ ਗੱਲ ਤਾਂ ਸੁਣ ਲੈ। ਉਹ ਫੇਰ ਕਹਿਤਾ ਤੀਜੀ ਵਾਰੀ, ਮੈਂ ਖਿੱਚ ਗਿਆ। ਖਿੱਚ ਕੀ ਮਤਲਬ, ਮੈਂ ਚੱਲ ਬਾਹਰ, ਇੱਥੇ ਹੋ ਗਿਆ, ਐ ਹੋ ਗਿਆ, ਨਿਕਲ ਇੱਥੋਂ ਬਾਹਰ, ਐ ਹੋ ਗਿਆ। ਹੁਣ ਇਦਾਂ ਮੈਨੂੰ ਹੋਇਆ ਬੜੀ ਵਾਰ, ਪਰ ਉਦੋਂ ਹੁੰਦਾ ਜਦੋਂ ਮੇਰੇ ਸਿਰ ਤੋਂ ਪਾਣੀ ਲੰਘ ਜੇ, ਜਦੋਂ ਬੰਦਾ ਨਾ ਹੀ ਟਿਕੇ, ਫਿਰ ਮੈਂ ਕਹਿੰਦਾ ਚੱਲ, ਫਿਰ ਅਖੀਰ ਤੇ ਹੁੰਦਾ ਹੁੰਦਾ, ਪਰ ਇਦਾਂ ਹੁੰਦਾ ਨਹੀਂ। ਮੈਂ ਉਹਨੂੰ ਥੋੜਾ ਜਿਹਾ ਛੇਤੀ ਹੀ ਕਹਿ ਦਿੱਤਾ, ਉਹ ਚਲਿਆ ਗਿਆ ਬਾਹਰ। ਚਲੋ ਮੈਂ ਦਸ ਪੰਦਰਾਂ ਮਿੰਟ ਗੱਲਾਂ ਬਾਤਾਂ ਕੀਤੀਆਂ, ਮੈਂ ਕਮਰੇ 'ਚ ਚਲਿਆ ਗਿਆ। ਮੈਂ ਕੁਝ ਖਾ ਰਿਹਾ ਸੀ, ਖਾਧਾ ਤੇ ਸੀ ਪਰ ਮੈਨੂੰ ਖਾਣ ਦਾ ਪਤਾ ਨਹੀਂ ਲੱਗਿਆ। ਮੈਂ ਕਿਤਾਬ ਲੱਗ ਗਿਆ ਪੜਨ, ਮੈਂ ਛੇ ਸੱਤ ਪੇਜ ਪੜ੍ਹ ਤੇ ਮੈਨੂੰ ਨਹੀਂ ਪਤਾ ਲੱਗਿਆ ਵੀ ਮੈਂ ਪੜ੍ਹਿਆ ਕੀ ਇਹਦੇ ਚੋਂ। ਮੇਰੀ ਚੱਕਰੀ ਘੁੰਮੀ ਗਈ ਹੈ। ਮੈਂ ਮੁੰਡੇ ਨੂੰ ਕਿਹਾ ਆਪਣੇ ਨਾਲ, ਮੈਂ ਕਿਹਾ ਫੋਨ ਲਾ ਉਹਨੂੰ, ਕਿਸੇ ਉਹ ਬੰਦੇ ਨਾਲ ਗੱਲ ਕਰਾ, ਉਹਨੂੰ ਮੇਰੀ ਗੱਲ ਕਰਾ। ਉਹਨੇ ਮੇਰੀ ਗੱਲ ਕਰਾਈ। ਮੈਂ ਕਿਹਾ ਬਾਪੂ ਜੀ ਕਿੱਥੇ ਹੋ? ਕਹਿੰਦਾ ਗੇਟ ਅੱਗੇ ਖੜਾ, ਬੱਸ ਚੜਦਾ, ਬੱਸ ਛੱਡੋ ਹੁਣ ਨਹੀਂ। ਤੇ ਮੈਂ ਸਪਸ਼ਟ ਸ਼ਬਦਾਂ ਵਿੱਚ, ਮੈਂ ਸਪਸ਼ਟ ਸ਼ਬਦਾਂ ਵਿੱਚ ਇਹ ਗੱਲ ਕਹੀ, ਮੈਂ ਕਿਹਾ ਬਾਪੂ ਜੀ ਹੱਥ ਜੋੜ ਕੇ ਮਾਫੀ ਮੰਗਦਾ। ਮੈਂ ਕਿਹਾ ਸੌਰੀ, ਮੈਂ ਮੇਰੇ ਤੋਂ ਵੱਡੀ ਗਲਤੀ ਹੋ ਗਈ ਅੱਜ। ਮੈਂ ਕਿਹਾ ਮੈਨੂੰ ਪਤਾ ਹੀ ਨਹੀਂ ਲੱਗਿਆ, ਮੈਂ ਤਾਂ ਕਦੀ ਨਹੀਂ ਕਰਦਾ ਹੁੰਦਾ। ਮੇਰਾ ਆਪਣੇ ਇਮੋਸ਼ਨ ਤੇ, ਆਪਣੇ ਜਜ਼ਬਾਤ ਤੇ ਕਾਬੂ ਰਹਿੰਦਾ ਹੈ, ਮੈਂ ਕਦੇ ਓਵਰ ਰਿਐਕਟ ਨਹੀਂ ਕਰਦਾ ਇੱਕਦਮ, ਪਰ ਮੈਨੂੰ ਪਤਾ ਹੀ ਨਹੀਂ ਲੱਗਿਆ। ਤੇ ਮੈਂ ਸਪਸ਼ਟ ਸ਼ਬਦਾਂ ਵਿੱਚ ਮਾਫੀ ਮੰਗੀ। ਮੈਂ ਤੁਹਾਨੂੰ ਦੱਸ ਰਿਹਾ ਇਹ ਗੱਲ ਲਾਈਵ ਚੱਲਦਾ, ਉਹ ਘਰੇ ਵੀ ਸੁਣਦਾ ਹੋਣਾ। ਮਤਲਬ ਮੈਂ ਪ੍ਰੋਪਰ, ਮੈਂ ਇਦਾਂ ਮਾਫੀ ਕਦੇ ਵੀ ਨਹੀਂ ਮੰਗੀ ਹੋਣੀ ਕਿਸੇ ਤੋਂ ਆਪਣੀ ਜ਼ਿੰਦਗੀ 'ਚ, ਪਰ ਮੈਂ ਅਸਲੀ ਸ਼ਬਦਾਂ ਵਿੱਚ ਮੈਂ ਕਿਹਾ ਜੀ ਮੇਰੇ ਤੋਂ ਗਲਤੀ ਹੋ ਗਈ ਬਾਪੂ ਜੀ, ਤੁਹਾਡਾ ਇਹ ਘਰ ਹੈ, ਤੁਸੀਂ ਜਦੋਂ ਮਰਜ਼ੀ ਆਓ, ਮੈਨੂੰ ਅੱਜ ਪਤਾ ਹੀ ਨਹੀਂ ਲੱਗਿਆ।
ਮੈਂ ਕਿਹਾ ਮੈਨੂੰ ਮਿਸਅੰਡਰਸਟੈਂਡਿੰਗ ਵੀ ਹੋ ਗਈ, ਥੋੜਾ ਜਿਹਾ ਭੁਲੇਖਾ ਵੀ ਪੈ ਗਿਆ, ਇੱਕ ਮੈਂ ਥੋੜਾ ਜਿਹਾ ਕਾਹਲ ਕਰ ਗਿਆ, ਨਹੀਂ ਤੇ ਮੈਂ ਇਦਾਂ ਕਰਦਾ ਨਹੀਂ ਹੁੰਦਾ। ਤੁਸੀਂ ਮੰਨਣਾ ਨਹੀਂ, ਮੈਨੂੰ ਫਿਰ ਉਹ ਹਜਮ ਹੋਇਆ ਖਾਣਾ ਖਾਧਾ। ਫਿਰ ਮੈਂ ਚਾਰ ਪੰਜ ਪੇਜ ਦੁਬਾਰਾ ਪੜ੍ਹੇ ਵੀ ਲਿਖਿਆ ਕੀ, ਮੈਨੂੰ ਸਮਝ ਨਹੀਂ ਸੀ ਲੱਗੀ। ਤੇ ਮੈਂ ਸੱਚੀ ਸੋਚਾਂ, ਮੈਂ ਕਿਹਾ ਅੱਧੇ ਕੁ ਘੰਟੇ ਨੇ ਮੇਰੀ ਚੱਕਰੀ ਘੁਮਾਤੀ ਆ, ਜਿਨ੍ਹਾਂ ਦਾ ਹਰ ਵੇਲੇ ਚੜਿਆ ਰਹਿੰਦਾ, ਮਤਲਬ ਹਰ ਵੇਲੇ ਹੀ ਪਾਰਾ, ਪਰੇ ਹਟ ਜਾਓ, ਛੇੜੋ ਨਾ, ਗੱਲ ਨਾ ਕਰੋ, ਐ ਰਹਿੰਦੇ ਨੇ ਜਿਵੇਂ ਸੜੇ ਹੀ। ਬੀਬੀਓ ਤੁਸੀਂ ਵੀ ਨਾ ਹੱਸੋ, ਘੱਟ ਤੁਸੀਂ ਵੀ ਨਹੀਂ। ਆ ਬੰਦਿਆਂ ਨੂੰ ਕਈ ਵਾਰੀ ਅਸੀਂ ਕਹਿੰਦੇ ਆ ਨਾ, ਸੁਣਿਓ ਬੀਬੀਓ, ਇਹਨਾਂ ਬੰਦਿਆਂ ਨੂੰ ਕਹਿੰਦੇ ਆ ਵੀ ਬੰਦੇ ਬਣ ਜਾਓ, ਤੁਸੀਂ ਬਾਹਰ ਝਾਕਦੇ ਆ, ਤੁਸੀਂ ਐਂ ਕਰਦੇ ਆ, ਘੱਟ ਤੁਸੀਂ ਵੀ ਨਹੀਂ। ਘਰੇ ਨਾ ਨਾਲੇ ਰੋਟੀ ਨਾਲੇ ਇਹੋ ਜੀ ਸੜੀ ਗੱਲ ਕਰਦੀ ਆ, ਬੰਦੇ ਦਾ ਕਾਲਜਾ ਹੀ ਸਾੜ ਦਿੰਦੇ। ਘਰੇ ਆਵੇ ਵੀ ਕੀ ਅਗਲਾ, ਸੱਚੀ ਰਹਿ ਤੁਹਾਡੇ ਤੋਂ ਵੀ ਨਹੀਂ ਹੁੰਦਾ। ਮੈਂ ਵੇਖਿਆ ਨਾਲੇ ਨਾ ਝਿੜਕਾਂ ਖਾਈ ਜਾਊ, ਇਹ ਨਹੀਂ ਪਤਾ ਘਰ ਵਾਲਾ ਬੋਲੀ ਜਾਵੇ, ਇਹ ਫਿਰ ਹਟਦੀਆਂ ਨਹੀਂ, ਇਹਨੇ ਕਹੀ ਜਾਣਾ, ਨਾਲੇ ਰੋਟੀ ਪਕਾਈ, ਜਿਹੜੀਆਂ ਟੁੰਚਾਂ ਮਾਰਦੀਆਂ ਨਾ। ਸੱਚੀ ਗੱਲ ਹੈ, ਕਈ ਬੰਦੇ ਘੱਟ ਨਹੀਂ, ਪਰ ਕਈ ਸੁਧਰ ਗਏ ਐ ਵੀ ਚੱਲ, ਪਰ ਜਿੰਨਾ ਚਿਰ ਜਿਉਂਦੀ ਰਹੂ ਉਹ ਟੁੰਚਾਂ ਮਾਰਨੋਂ ਨਹੀਂ ਹਟਦੀ। ਤੂੰ ਵੇਖਿਆ ਫਿਰ ਤੂੰ ਦੇਖਿਆ, ਹਟਦੀਆਂ ਨਹੀਂ, ਐਦਾਂ ਹੈਗਾ। ਤੇ ਭੈਣੋ ਭੈਣਾਂ ਨੂੰ ਮੈਂ ਕਹਿਣਾ ਚਾਹੁੰਦਾ, ਉਹ ਤੁਸੀਂ ਵੀ ਧਿਆਨ ਰੱਖਿਆ ਕਰੋ ਯਾਰ, ਜਦੋਂ ਇਹ ਇਮੋਸ਼ਨ ਕਦੇ ਹਾਵੀ ਹੋਵੇ ਨਾ, ਉਹਨੂੰ ਠੀਕ ਕਰੋ, ਜਾਗੋ, ਅਵੇਅਰ ਹੋਵੋ। ਹੋ ਜਾਂਦੀਆਂ ਗਲਤੀਆਂ। ਇਹ ਜਿੱਦਣ ਹਾਵੀ ਹੋ ਗਿਆ ਨਾ ਗੁੱਸਾ, ਇਹ ਤੁਹਾਥੋਂ ਗਲਤੀ ਕਰਾਊ, ਤੁਹਾਡੇ ਰਿਸ਼ਤੇ ਟੁੱਟਣਗੇ, ਤੁਹਾਡਾ ਪਿਆਰ ਟੁੱਟੂ, ਬੜੀਆਂ ਚੀਜ਼ਾਂ ਜਿਹੜੀਆਂ ਨੇ ਖਲਾਰਾ ਪੈ ਜਾਂਦਾ। ਇਹ ਇਹ ਇਮੋਸ਼ਨ ਜਿਹੜੇ ਐ, ਇਹਨੂੰ ਕਾਬੂ 'ਚ ਰੱਖੋ। ਹਾਵੀ ਹੋ ਗਿਆ ਬੜਾ ਨੁਕਸਾਨ ਕਰਦਾ ਹੈ, ਬੰਦਾ ਬਾਅਦ 'ਚ ਪਛਤਾਉਂਦਾ ਰਹਿੰਦਾ, ਯਾਰ ਮੇਰੇ ਤੋਂ ਗਲਤੀ ਹੋ ਗਈ। ਪਰ ਮੇਰੇ ਆ ਭਰਾਵਾ, ਮੈਂ ਤੁਹਾਨੂੰ ਦੱਸਿਆ ਵੀ ਮੈਂ ਉਹਨੂੰ ਬੰਦੇ ਨੂੰ ਫੋਨ ਕਰ ਲਿਆ, ਬਾਪੂ ਕਹਿੰਦਾ ਭਾਈ ਸਾਹਿਬ ਤੁਸੀਂ ਕਾਹਨੂੰ ਐਂ ਕਹਿੰਦੇ ਆ ਜੀ, ਗਲਤੀ ਮੇਰੀ, ਮਾਫੀ ਤੁਸੀਂ ਕਾਹਨੂੰ ਮੰਗਦੇ ਆ? ਉਹ ਤੇ ਹੋ ਗਿਆ ਠੀਕ। ਕਈ ਰਿਸ਼ਤੇ ਰਿਪੇਅਰ ਨਹੀਂ ਹੋ ਸਕਦੇ ਹੁੰਦੇ, ਉਦੋਂ ਨੂੰ ਗੱਡੀ ਬੜੀ ਦੂਰ ਲੰਘ ਗਈ ਹੁੰਦੀ ਹੈ, ਮੁੜ ਕੇ ਨਹੀਂ ਫੜ ਹੁੰਦੀ, ਮੁੜ ਕੇ ਨਹੀਂ ਚੜਿਆ ਜਾਂਦਾ। ਕਈ ਗਲਤੀਆਂ ਸੁਧਾਰਨੀਆਂ ਬੜੀਆਂ ਔਖੀਆਂ ਹੁੰਦੀਆਂ। ਤਾਂ ਕਰਕੇ ਜਿੰਨਾ ਆਪਣੇ ਆਪ ਤੇ ਅਸੀਂ ਕਾਬੂ ਪਾ ਕੇ ਰੱਖਾਂਗੇ, ਸੌਖੇ ਰਹਾਂਗੇ। ਤੇ ਭਰਾਵੋ ਭੈਣੋ, ਜਿਹੜਾ ਗਿਆਨ ਹੈ ਨਾ, ਸਮਝ ਦੇ ਨਾਲ ਇਹਦੇ ਤੇ ਕਾਬੂ ਪਾਇਆ ਜਾ ਸਕਦਾ। ਜਿਵੇਂ ਆਪਾਂ ਰਾਤ ਗੱਲ ਕਰਦੇ ਸੀ, ਕੋਈ ਵਿਰਲਾ ਵਿਰਲਾ ਮੋੜੇ ਮਨ ਦੀਆਂ ਵਾਗਾਂ, ਇਹ ਮਨ ਦੇ ਵੇਗ ਨੇ। ਘੋੜੇ ਦੀ ਵਾਗ ਹੈ ਨਾ ਜਿਹੜੀ, ਕਿੱਧਰ ਨੂੰ ਮੋੜਨਾ, ਸੱਜੇ ਕਿ ਖੱਬੇ। ਉਹ ਭਰਾਵਾ ਘੋੜੇ ਉੱਤੇ ਤੈਂ ਬਹਿਣਾ ਹੈ, ਇਹ ਮਨ ਰੂਪੀ ਘੋੜੇ ਉੱਤੇ ਸਵਾਰੀ ਕਰੀ। ਇਹ ਅਥਰਾ ਘੋੜਾ ਹੈ, ਇਹ ਡੰਗ ਮਾਰੂ ਡੰਗ, ਤੇ ਜੇ ਤੈਨੂੰ ਅਕਲ ਹੋਈ ਫਿਰ ਦੰਦ ਖੱਟੇ ਕਰਕੇ ਨਾ ਸੱਪ ਦੇ, ਇੱਕ ਸੱਪ ਹੁੰਦਾ ਉਹ ਜਦੋਂ ਡੰਗ ਮਾਰਦਾ, ਪਰ ਜਿਨ੍ਹਾਂ ਨੂੰ ਚੱਜ ਹੈ ਦੰਦ ਖੱਟੇ ਕਰਕੇ ਗਲ 'ਚ ਪਾਈ ਫਿਰਦੇ ਆ, ਫਿਰ ਡੰਗ ਮਾਰਦਾ, ਫੇਰ ਨਹੀਂ ਕੁਝ ਕਹਿੰਦਾ। ਆਪਣੇ ਆਪ ਤੇ ਕਾਬੂ। ਤੇਰੀ ਸ਼ਰਨ ਤੇਰੇ ਭਰਵਾਸੈ ਪੰਚ ਦੁਸ਼ਟ ਲੈ ਸਾਧੇ ਸਾਧ ਲੈ। ਇਹ ਕਾਮ ਨੂੰ ਸਾਧ ਕੇ ਰੱਖਣਾ ਵੀ ਠੀਕ ਹੈ ਯਾਰ, ਇੰਨਾ ਕੁ ਬਥੇਰਾ, ਗੁੱਸਾ ਇੰਨਾ ਕੁ ਚਾਹੀਦਾ, ਇੰਨਾ ਕੁ, ਇੰਨੀ ਕੁ ਘੂਰੀ ਨਾਲ ਚੱਲ ਜਾਣਾ ਕੰਮ ਮੇਰਾ, ਇੰਨੀ ਕੁ ਜ਼ਰੂਰਤ ਹੈ ਮੇਰੀ, ਹਾਵੀ ਨਹੀਂ ਹੋਣ ਦੇਣਾ।